ਇਹ ਇਹ ਕਵਿਤਾ ਨਹੀਂ, ਇਹ ਕਵਿਤਾ 'ਚ ਕਹਾਣੀ ਛੁਪੀ ਆ।
ਨਹੀਂ, ਮੈਂ ਤਾਂ ਪਹਿਲਾਂ ਕਿਹਾ ਵੀ ਇਹ ਖੁੱਲੀ ਆ, ਆਪੇ ਜਿੱਪ ਲਾ ਦਿਓ।
ਨਹੀਂ, ਬਹੁਤ ਵਧੀਆ ਲਿਖੀ ਆ। ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਖੁੱਲੀ ਆ।
ਮੈਂ ਅੱਗੇ ਸੁਣੋ।
ਕਿੱਥੋਂ?
ਸ਼ੁਰੂ ਤੋਂ ਹੀ।
ਤੇ ਮੈਂ
ਅੱਛਾ, ਤੇ ਸ਼ੁਰੂ ਤੋਂ।
ਹੂੰ ਆਵਾਜ਼ ਮਾਰੀ।
ਹਾਂ ਗਈ ਨਹੀਂ ਮੈਂ।
ਇੱਕ ਦਿਨ ਮੈਂ ਆਪਣੇ ਮਿੱਤਰ ਦੇ ਘਰ ਗਿਆ ਤਾਂ ਉਸਦੀ ਕਾਰ ਨੇ ਮੈਨੂੰ ਆਵਾਜ਼ ਮਾਰੀ।
ਆਹਾ।
ਅੱਛਾ।
ਕਹਿੰਦੀ, ਗੱਲ ਸੁਣ ਲਾ ਮੇਰੇ ਭਾਈ।
ਆਹਾ।
ਹੂੰ।
ਅੱਛਾ।
ਅੱਛਾ, ਇਸ ਤੋਂ ਅੱਗੇ ਕਹਿੰਦੀ, ਮੇਰੇ ਨਾਲ ਦੀਆਂ ਪੰਜਾਹ ਪੰਜਾਹ ਹਜ਼ਾਰ ਚੁੱਕ ਚੱਲ ਚੁੱਕੀਆਂ, ਮੈਂ ਹਲੇ ਪੰਜ ਹਜ਼ਾਰ ਚੱਲਣਾ ਪਾਈ। ਅੱਛਾ ਜੀ।
ਅੱਛਾ।
ਘਰ ਖਲੋਤੀ ਦੇ ਮੇਰੇ ਪੈਰ ਸੁੱਜ ਗਏ, ਕੁਝ ਕਰੋ ਮੇਰੇ ਸਾਈਂ।
ਸੱਜ ਗਏ।
ਜਦ ਇਹ ਨਵੇਂ ਕੱਪੜੇ ਪਾਵਣ,
ਆਹਾ।
ਚਾਅ ਮੈਨੂੰ ਚੜ ਜਾਵੇ ਕਿ ਅੱਜ ਮੈਂ ਸ਼ਹਿਰ ਨੂੰ ਜਾਣਾ,
ਨਾ ਨਾ।
ਇਹ ਬੱਸੇ ਚੜ ਜਾਣਾ।
ਅੱਛਾ।
ਪਰ ਮੈਨੂੰ ਕੀ ਪਤਾ ਨਾ ਬੱਸ ਸਟੈਂਡ ਤੇ ਜਾ ਕੇ ਬੱਸ ਚੜ੍ਹਨਾ।
ਬਸ ਤੇ ਚੜ ਜਾ।
ਅਜੇ ਸਾਲਾ ਕਹਿੰਦਾ ਖੁੱਲੀ ਲਿਖੀ ਭੈਣ ਚੋਦ ਜੀ।
ਬੰਦ ਕਰ ਦੇ ਇਹਨੂੰ, ਫੁੱਲ ਸਟਾਪ ਹੀ ਲਾ ਦਾਂਗੇ।
ਉਹ ਬੱਕ ਵਾਲਾ ਜਿੰਦਾ ਮੇਰਾ ਵੀਰ
ਅੱਗੇ ਅੱਗੇ।
ਅੱਛਾ ਜੀ।
ਉਹ ਲਿਖਦਾ ਵੀ ਵੀ।
ਇੱਕ ਦਿਨ ਇੱਕ ਕਾਲ ਕੰਪਨੀ ਤੋਂ ਆਈ,
ਆਹਾ।
ਕਹਿੰਦੀ ਸਰਵਿਸ ਕਰਾ ਲਓ ਭਾਈ,
ਅੱਛਾ।
ਸਰਵਿਸ ਕਰਾ ਲਓ ਭਾਈ, ਪਰ ਉਹਨਾਂ ਨੂੰ ਕੀ ਪਤਾ ਅਜੇ ਸਾਲੀ ਪੰਜ ਹਜ਼ਾਰ ਵੀ ਚੱਲਣਾ ਭਾਈ।
ਸਰਵਿਸ ਦੀ ਕੰਡੀਸ਼ਨ ਤੇ ਨਹੀਂ ਹੈਗੀ।
ਦਸ ਹਜ਼ਾਰ ਤੇ ਸਰਵਿਸ ਹੁੰਦੀ ਆ, ਇਹ ਪੰਜ ਵੀ ਨਹੀਂ ਚੱਲੀ ਸੀਗੀ।
ਅੱਛਾ, ਅੱਗੇ ਅੱਗੇ ਸੁਣਾਈ ਜਾਓ।
ਅੱਛਾ ਜੀ। ਸਾਰੀਆਂ ਗੱਲਾਂ ਸੁਣ ਕੇ ਮੈਨੂੰ ਬੁਲਟ ਨੇ ਆਵਾਜ਼ ਮਾਰੀ। ਬੁਲਟ ਵੀ ਮੇਰੇ ਵੀਰ ਕੋਲ ਆ, ਉਹਨੇ ਵੀ ਮੈਨੂੰ ਕਿਹਾ
ਅੱਛਾ ਅੱਛਾ।
ਉਹ ਤੇਰਾ।
ਵੀ ਸਾਡਾ ਵੀ ਫੈਸਲਾ ਕਰਾ ਕੇ ਦੇ।